ਕੀ ਨਾਮ ਹੈ ਜੀ ਆਪਣਾ?
Sukhjinder Singh Dhindsa, President, District Bar Association Sangrur.
Sir, ਅੱਜ ਕਲਮ ਛੋੜ ਹੜਤਾਲ ਕੀਤੀ ਹੈ, ਕੀ ਕਾਰਨ ਹੈ?
ਇਹਦੀ ਹੜ- ਕਾਰਨ ਇਹ ਹੈ ਕਿ ਜਿਹੜਾ ਜ਼ਿਲ੍ਹਾ ਬਣਾਇਆ ਗਿਆ ਸੀ ਮਲੇਰਕੋਟਲਾ, ਤੇ ਹੁਣ ਉੱਥੇ ਸੈਸ਼ਨ ਡਿਵੀਜ਼ਨ ਬਣਨ ਜਾ ਰਹੀ ਹੈ। ਉਸ ਕਾਰਨ ਸਾਡੀ ਜਿਹੜੀ ਡਿਸਟ੍ਰਿਕਟ ਕੋਰਟ ਸੰਗਰੂਰ ਹੈ, ਇਸ ਨੂੰ ਬਹੁਤ ਵੱਡਾ, ਜਿਵੇਂ ਕਹਿੰਦੇ ਨੇ, ਘਾਟਾ ਪੈਣਾ ਹੈ। ਰੀਜ਼ਨ ਕੀ ਹੈ ਕਿ ਸਾਡਾ ਤਕਰੀਬਨ ਤਕਰੀਬਨ ਚਾਲੀ ਪੰਤਾਲੀ ਪਰਸੈਂਟ ਜਿਹੜਾ ਵਰਕ ਹੈ, ਉਹ ਮਲੇਰਕੋਟਲੇ ਚਲਿਆ ਜਾਣਾ ਹੈ। ਤੇ ਜਿਹੜੇ ਵਕੀਲ ਸਾਹਿਬ ਇੱਥੇ ਸੈਟਅਪ ਹੋਏ ਨੇ, ਐਟਲੀਸਟ ਸਾਡੀ ਤੇਰਾਂ ਸੌ ਦੀ ਲਗਭਗ ਇੱਥੇ ਸਟਰੈਂਥ ਹੈ, ਤੇ ਤੇਰਾਂ ਸੌ ਦੇ ਵਿੱਚੋਂ ਦੇਖੋ ਜੇ ਪੰਜਾਹ ਪਰਸੈਂਟ ਕੰਮ ਇੱਥੋਂ ਵਰਕ ਚਲਿਆ ਗਿਆ ਤਾਂ ਉਹਨਾਂ ਦਾ ਕੀ ਹਾਲਾਤ ਹੋਣੇ ਨੇ, ਉਹਨਾਂ ਦੀ ਫੈਮਿਲੀ ਦੇ ਕੀ ਹਾਲਾਤ ਹੋਣੇ ਨੇ? ਬਟ ਸਰਕਾਰ ਨੇ ਇਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਹੀ ਉੱਥੇ ਜਿਹੜਾ ਸੈਸ਼ਨ ਡਿਵੀਜ਼ਨ ਬਣਾਇਆ, ਉਹਦੀ ਹੜਤਾਲ ਦੇ ਵਿੱਚ ਅੱਜ ਉਸ ਦੇ ਰੋਸ ਦੇ ਵਿੱਚ ਅਸੀਂ ਹੜਤਾਲ ਕੀਤੀ ਹੈ, ਤੇ ਸੋਮਵਾਰ ਨੂੰ ਵੀ ਅਸੀਂ ਇੱਥੇ ਦੁਬਾਰਾ ਫਿਰ ਹੜਤਾਲ ਤੇ ਬੈਠਾਂਗੇ, ਬਲਕਿ ਅਸੀਂ ਭੁੱਖ ਹੜਤਾਲ ਤੇ ਇੱਥੇ ਦਰੀਆਂ ਵਿਛਾ ਕੇ ਸੋਮਵਾਰ ਨੂੰ ਬੈਠਾਂਗੇ ਤਾਂ ਕਿ ਸਰਕਾਰ ਤੱਕ ਸਾਡੀ ਜਿਹੜੀ ਸੰਗਰੂਰ ਦੀ ਆਵਾਜ਼ ਹੈ ਪਹੁੰਚ ਸਕੇ।
ਸਰਕਾਰ ਵੱਲੋਂ ਪਹਿਲਾਂ ਨਹੀਂ ਤੁਹਾਡੇ ਨਾਲ ਕੋਈ ਡਿਸਕਸ ਕਰਿਆ ਗਿਆ ਇਸ?
ਬਿਲਕੁਲ ਬਿਲਕੁਲ ਨਹੀਂ। ਕਿਸੇ ਵੀ ਸਰਕਾਰ ਸਰਕਾਰ ਨੇ, ਨਾ ਪਹਿਲਾਂ ਵਾਲੀ ਸਰਕਾਰ ਨੇ, ਨਾ ਹੁਣ ਵਾਲੀ ਸਰਕਾਰ ਨੇ, ਕੋ ਬਿਨਾਂ ਕਿਸੇ ਡਿਸਕਸ ਤੋਂ, ਬਿਨਾਂ ਕਿਸੇ ਨੀਡ ਤੋਂ, ਸਿਰਫ ਤੇ ਸਿਰਫ ਆਪਣਾ ਪੋਲੀਟੀਕਲ ਮੋਟਿਵ ਨੂੰ ਅ, ਅੱਗੇ ਰੱਖਦੇ ਹੋਏ ਮਲੇਰਕੋਟਲਾ ਬਣਾਇਆ ਗਿਆ। ਮਲੇਰਕੋਟਲਾ ਜੇ ਦੇਖਿਆ ਜਾਵੇ ਆਬਾਦੀ ਦੇ ਹਿਸਾਬ ਨਾਲ, ਸੰਗਰੂਰ ਏਡੀ ਵੱਡੀ ਆਬਾਦੀ ਵਾਲਾ ਡਿਸਟ੍ਰਿਕਟ ਨਹੀਂ ਸੀ ਕਿ ਜਿੱਥੇ ਇੱਕ ਡਿਸਟ੍ਰਿਕਟ ਹੋਰ ਬਣਾਉਣ ਦੀ ਲੋੜ ਸੀ। ਇਸ ਤੋਂ ਇਲਾਵਾ ਤਾਂ ਜੇ ਆਪਾਂ ਦੇਖੀਏ, ਅ, ਲੁਧਿਆਣਾ ਦਾ ਦੇਖੋ, ਤੀਹ ਪੈਂਤੀ ਲੱਖ ਰੁਪਏ, ਤੀਹ ਪੈਂਤੀ ਲੱਖ ਦੀ ਆਬਾਦੀ ਹੈ, ਉੱਥੇ ਇੱਕ ਡਿਸਟ੍ਰਿਕਟ ਹੈ। ਸੰਗਰੂਰ ਸਾਰਾ ਸੋਲਾਂ ਸਤਾਰਾਂ ਲੱਖ ਦੀ ਆਬਾਦੀ ਵਾਲਾ ਸੀ, ਉੱਥੇ ਉਹ ਤੋਂ ਕੱਢ ਕੇ ਚਾਰ ਪੰਜ ਲੱਖ ਰੁਪਏ ਦੀ ਆਬਾਦੀ ਦੇ ਵਿੱਚ ਇੱਕ ਡਿਸਟ੍ਰਿਕਟ ਬਣਾਤਾ। ਸੋ ਸਰਕਾਰ ਨੇ ਬਿਨਾਂ ਕੋਈ ਸੋਚੇ ਸਮਝੇ, ਬਿਨਾਂ ਇਨਫਰਾਸਟ੍ਰਕਚਰ ਦੇਖੇ ਕਿ ਜੀ ਮਲੇਰਕੋਟਲਾ ਦੇ ਵਿੱਚ ਹੈ ਕੀ ਹੈ, ਕਿੰਨੇ ਜਨਤਾ ਦਾ ਕਿੰਨਾ ਪੈਸਾ ਬਰਬਾਦ ਹੋਣਾ ਹੈ, ਕਿੰਨਾ ਕੁਝ ਉੱਥੇ ਪਹਿਲਾਂ ਬਣਾਉਣਾ ਪੈਣਾ ਹੈ, ਫਿਰ ਜਾ ਕੇ ਇਹ ਸਾਰਾ ਜਿਹੜਾ ਜ਼ਿਲ੍ਹੇ ਜ਼ਿਲ੍ਹਾ ਦਾ ਇੱਕ ਉਸ ਨੂੰ ਜੇ ਕਹਿ ਸਕਦੇ ਆ ਕਿ ਹਾਂ, ਸੱਚਮੁੱਚ ਨਾਲ ਇੱਕ ਜ਼ਿਲ੍ਹਾ ਬਣੂਗਾ ਤਦ ਬਣ ਸਕਦਾ ਹੈ। ਪਰ ਸਰਕਾਰ ਕੋਲ ਤਾਂ ਪੈਸੇ ਹੀ ਨਹੀਂ ਹੈ।
ਮਲੇਰਕੋਟਲਾ ਵਾਸੀਆਂ ਨੂੰ ਇਸ ਦਾ ਫਾਇਦਾ ਹੋਵੇਗਾ?
ਮਲੇਰ ਮੈਨੂੰ ਨਹੀਂ ਲੱਗਦਾ ਕਿ ਇਸ ਨਾਲ ਮਲੇਰਕੋਟਲਾ ਮਲੇਰਕੋਟਲਾ ਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ। ਚਲੋ ਕਹਿ ਵੀ ਸਕਦੇ ਆਪਾਂ ਕਿ ਮਲੇਰਕੋਟਲਾ ਨੂੰ ਫਾਇਦਾ ਹੋਵੇਗਾ, ਨਾਲ ਸੰਗਰੂਰ ਦਾ ਦੇਖੋ, ਜੇਕਰ ਆਪਾਂ ਸੰਗਰੂਰ ਦਾ ਇਤਿਹਾਸ ਦੇਖੀਏ, ਸੰਗਰੂਰ ਦੇ ਇਤਿਹਾਸ ਦੇ ਦੀ ਗੌਰ ਕਰੀਏ ਤਾਂ ਸੰਗਰੂਰ ਇੱਕ ਰਿਆਸਤ ਸੀ, ਜੀਂਦ ਰਿਆਸਤ। ਮੈਂ ਕਹਿੰਦਾ ਪਾਰਟੀਸ਼ਨ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਡਾ ਨੁਕਸਾਨ ਆਪਣੇ ਸੰਗਰੂਰ ਨੂੰ ਹੋਇਆ। ਕਿਉਂ ਹੋਇਆ? ਜਦੋਂ ਪਾਰਟੀਸ਼ਨ ਹੋਈ, ਅ, ਅ, ਹਰਿਆਣਾ, ਉਸ ਤੋਂ ਬਾਅਦ ਹਰਿਆਣਾ ਬਣ ਗਿਆ, ਹਰਿਆਣਾ ਦੇ ਵਿੱਚ ਅੱਧਾ ਲੱਖ ਸੰਗਰੂਰ ਦਾ ਇਲਾਕਾ ਜੀਂਦ ਦੇ ਵਿੱਚ ਚਲਿਆ ਗਿਆ। ਉਸ ਤੋਂ ਬਾਅਦ ਫਿਰ ਬਰਨਾਲਾ ਜ਼ਿਲ੍ਹਾ ਬਣ ਗਿਆ, ਬਰਨਾਲੇ ਦੇ ਵਿੱਚੋਂ ਹੁਣ ਰਹਿੰਦਾ ਖੂੰਹਦਾ ਮਲੇਰਕੋਟਲਾ ਬਣ ਗਿਆ। ਯਾਨੀ ਕਿ ਇੱਕ ਰਿਆਸਤ ਦਾ ਸ਼ਹਿਰ ਜਿੱਥੇ ਰਾਜਧਾਨੀ ਸੀ, ਉਹ ਅੱਜ ਇੱਕ ਛੋਟੀ ਜਿਹੀ ਤਹਿਸੀਲ ਦੇ ਰੂਪ ਚ ਬਣਨ ਜਾ ਰਹੀ ਹੈ। ਸੋ ਅਸੀਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗੇ। ਮੋਰ ਓਵਰ ਜੇਕਰ ਸਰਕਾਰ ਦੀ ਨੀਅਤ ਹੀ ਹੈ ਕਿ ਜੀ ਡੋਰ ਟੂ ਜਿਹੜਾ ਜਸਟਿਸ ਹੈ, ਡੋਰ ਤੱਕ ਲੈ ਕੇ ਜਾਣਾ ਹੈ, ਹਰੇਕ ਬੰਦੇ ਦੀ ਪਹੁੰਚ ਤੱਕ ਲੈ ਕੇ ਜਾਣਾ ਹੈ, ਫਿਰ ਪੰਜਾਬ ਦੇ ਵਿੱਚ ਪੰਜ ਡਿਵੀਜ਼ਨ ਨੇ।
ਪੰਜ ਡਿਵੀਜ਼ਨਾਂ 'ਚ ਵੰਡਿਆ, ਛੇਵੀਂ ਡਿਵੀਜ਼ਨ ਇਸ ਨੂੰ ਬਣਾ ਲਓ, ਸੰਗਰੂਰ ਨੂੰ ਬਣਾਈ ਜਾ ਸਕਦੀ ਹੈ। ਜੇਕਰ ਸੰਗਰੂਰ ਡਿਵੀਜ਼ਨ ਬਣਦੀ ਹੈ ਤੇ ਡਿਵੀਜ਼ਨਲ ਕਮਿਸ਼ਨਰ ਬੈਠੂਗਾ, ਸਾਡੀ ਉਹ ਭਰਪਾਈ ਹੋ ਜੂਗੀ। ਮੋਰ ਓਵਰ ਡਿਵੀਜ਼ਨ ਕਮਿਸ਼ਨਰ ਬੈਠਣ ਨਾਲ ਦੇਖੋ, ਮਾਨਸਾ ਮਾਨਸਾ ਨੂੰ ਬ- ਫਰੀਦਕੋਟ ਲੱਗਦੀ ਹੈ ਡਿਵੀਜ਼ਨ। ਸੰਗਰੂਰ ਬ- ਜੇ ਸੰਗਰੂਰ ਡਿਵੀਜ਼ਨ ਬਣਦੀ ਹੈ ਤਾਂ ਮਾਨਸਾ ਦੇ ਲੋਕਾਂ ਨੂੰ ਕਿੰਨਾ ਫਾਇਦਾ ਹੋਣਾ ਹੈ, ਬਰਨਾਲਾ ਦੇ ਲੋਕਾਂ ਨੂੰ, ਜ਼ਿਲ੍ਹੇ ਵਾਲਿਆਂ ਨੂੰ ਕਿੰਨਾ ਫਾਇਦਾ ਹੋਣਾ ਹੈ। ਜੇ ਮਲੇਰਕੋਟਲਾ ਵਾਲਿਆਂ ਨੂੰ ਮੰਨ ਲੈਂਦੇ ਹਾਂ ਕਿ ਉਹਨਾਂ ਨੂੰ ਵੀ ਫਾਇਦਾ ਹੋਣਾ ਹੈ, ਤਾਂ ਸਾਡੀ ਭਰਪਾਈ ਹੋ ਸਕਦੀ ਹੈ ਤੇ ਇੱਥੇ ਸੰਗਰੂਰ ਦੇ ਵਾਸੀਆਂ ਨੂੰ ਇੱਕ ਡਿਵੀਜ਼ਨ ਬਣਨ ਨਾਲ ਆਪਣਾ ਸ਼ਹਿਰ ਦੀ ਹੋਰ ਤਰੱਕੀ ਬਣਨੀ ਹੈ। ਫਰਦਰ ਸੀਬੀਆਈ ਕੋਰਟ ਹੈ ਪੰਜਾਬ ਦੇ ਵਿੱਚ, ਉਹ ਸੀਬੀਆਈ ਕੋਰਟ ਹੈ ਮੋਹਾਲੀ ਦੇ ਵਿੱਚ ਇੱਕ ਸਾਈਡ ਦੇ ਉੱਤੇ, ਸੀਬੀਆਈ ਕੋਰਟ ਇੱਥੇ ਬਿਠਾਈ ਜਾ ਸਕਦੀ ਹੈ। ਈਡੀ ਕੋਰਟ ਹੈ, ਈਡੀ ਕੋਰਟ ਇੱਥੇ ਬਿਠਾਈ ਜਾ ਸਕਦੀ ਹੈ, ਜਿਸ ਨਾਲ ਕਿ ਸਾਡੀ ਭਰਪਾਈ ਹੋ ਸਕਦੀ ਹੈ। ਫਾਰ ਐਗਜ਼ਾਮਪਲ ਸੀਬੀਆਈ ਕੋਰਟ ਦੀ ਆਪਾਂ ਲੈਂਦੇ ਹਾਂ ਕਿ ਸੀਬੀਆਈ ਕੋਰਟ ਵਾਸਤੇ ਸਾਨੂੰ ਇਨਫਰਾਸਟ੍ਰਕਚਰ ਦੀ, ਏਅਰਪੋਰਟ ਦੀ ਜਾਂ ਕਨੈਕਟੀਵਿਟੀ ਦੀ ਕਰਕੇ ਅਸੀਂ ਮਲੇ- ਅ, ਮੋਹਾਲੀ ਬਣਾਈ ਹੈ। ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੰਮੂ ਕਟੜਾ ਜੋ ਰੋਡ ਹੈ, ਵੱਡੀ ਰੋਡ ਬਣਨ ਜਾ ਰਹੀ ਹੈ। ਦਿੱਲੀ ਤੋਂ ਸਿਰਫ ਸੰਗਰੂਰ ਦਾ ਜਿਹੜਾ ਹੁਣ ਟਾਈਮ ਲੱਗਣਾ, ਸਿਰਫ ਦੋ ਘੰਟੇ ਲੱਗਣਾ। ਵੈਰੀ ਈਜ਼ੀਲੀ ਐਕਸੈਸ ਹੈ ਕਿ ਜੇ ਸੰਗਰੂਰ ਦੇ ਵਿੱਚ ਵੈਰੀ ਈਜ਼ੀਲੀ ਦਿੱਲੀ ਤੋਂ, ਅੰਮ੍ਰਿਤਸਰ ਤੋਂ, ਕਿਤੋਂ ਵੀ within two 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 hours ਆਪਾਂ ਸੰਗਰੂਰ ਪਹੁੰਚ ਸਕਦੇ ਹਾਂ। ਬਹੁਤ ਵਧੀਆ ਸੈਂਟਰਿਕ ਬਣਦਾ ਸੰਗਰੂਰ, ਜਿੱਥੇ ਸੀਬੀਆਈ ਕੋਰਟ ਬਣ ਸਕਦੀ ਹੈ, ਈਡੀ ਕੋਰਟ ਬਣ ਸਕਦੀ ਹੈ, ਡਿਵੀਜ਼ਨ ਬਣ ਕੇ ਤੇ ਡਿਵੀਜ਼ਨਲ ਕਮਿਸ਼ਨਰ ਬੈਠ ਸਕਦਾ ਹੈ, ਕਮਿਸ਼ਨਰੇਟ ਪੁਲਿਸ ਦਾ ਬਣ ਸਕਦਾ ਹੈ, ਡੀਆਈਜੀ ਇੱਥੇ ਬੈਠੂਗਾ, ਤਾਂ ਕਿ ਸੀਐਮ ਸਿਟੀ ਹੋਣ ਕਰਕੇ ਤਾਂ ਇਹ ਵੀ ਲੱਗੇ ਕਿ ਸੀਐਮ ਸਿਟੀ ਹੈ ਤਾਂ ਸੀ ਸੀਐਮ ਵਾਲੀਆਂ ਸਾਰੀਆਂ ਸਾਰੀਆਂ ਲੋਕਾਂ ਨੂੰ ਵੱਡੀਆਂ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ ਸਮੇਂ ਦੇ ਮੁਤਾਬਕ, ਉਹ ਮਿਲ ਜਾਣ ਸੰਗਰੂਰ ਦੇ ਵਿੱਚ। ਸੋ ਇਸੇ ਕਰਕੇ ਅਸੀਂ ਅੱਜ ਦੀ ਦੋ ਦੋ ਰੋਜ਼ੀ ਅਸੀਂ ਹੜਤਾਲ ਰੱਖੀ ਹੈ, ਅੱਜ ਸ਼ਨੀਵਾਰ ਦੀ ਵੀ ਰੱਖੀ ਹੈ। ਸੋਮਵਾਰ ਨੂੰ ਫਿਰ ਇੱਥੇ ਅਸੀਂ ਦਰੀਆਂ ਵਿਛਾ ਕੇ ਬੈਠਾਂਗੇ, ਬਲਕਿ ਭੁੱਖ ਹੜਤਾਲ ਤੇ ਬੈਠਾਂਗੇ ਦੋ ਘੰਟੇ, ਚਾਰ ਘੰਟੇ, ਕਿ ਜਦੋਂ ਤੱਕ ਸਾਡੀ ਰੋਜੀ ਰੋਟੀ ਤੇ ਸਿੱਧੀ ਲੱਤ ਮਾਰਨੀ ਬਿਨਾਂ ਸਾਨੂੰ ਕੁਝ ਦਿੱਤੇ, ਅਸੀਂ ਇਸ ਦੇ ਵਿਰੁੱਧ ਹਾਂ। ਤੇ ਜੇਕਰ ਬਣਾਉਣਾ ਵੀ ਹੈ ਜ਼ਿਲ੍ਹਾ ਤਦ ਇੱਥੇ ਡਿਵੀਜ਼ਨਲ ਬਣਾਇਆ ਜਾਵੇ, ਨਾਲ ਕਮਿਸ਼ਨਰੇਟ ਬਣਾਇਆ ਜਾਵੇ। ਫਰਦਰ ਸਭ ਤੋਂ ਵਧੀਆ ਇੱਕ ਗੱਲ ਹੋਰ ਵੀ ਹੋ ਸਕਦੀ ਹੈ। ਤੁਸੀਂ ਦੇਖੋ ਕਿ ਜੇ ਪਾਤੜਾਂ ਡਿਵੀਜ਼ਨ ਹੈ, ਪਾਤੜਾਂ ਡਿਵੀਜ਼ਨ ਪ- ਪ- ਪਟਿਆਲੇ ਦੇ ਵਿੱਚ ਪੈਂਦੀ ਹੈ। ਪਾਤੜਾਂ ਤੋਂ ਪਟਿਆਲਾ ਹੈ ਤਕਰੀਬਨ ਤਕਰੀਬਨ ਅ, ਪ- ਪ- ਸਤਵੰਜਾ ਕਿਲੋਮੀਟਰ ਤੇ ਸੰਗਰੂਰ ਹੈ ਟੋਟਲੀ ਚਾਲੀ ਕਿਲੋਮੀਟਰ। ਕਿਉਂ ਨਹੀਂ ਉਹਨੂੰ ਮੂਨਕ ਨਾਲ ਜੋੜ ਕੇ ਸਾਡੇ ਨਾਲ ਜੋੜਿਆ ਜਾ ਸਕਦਾ ਆਪਣੇ ਨਾਲ? ਜੇਕਰ ਸ- ਪਾਤੜਾਂ ਡਿਵੀਜ਼ਨ ਆਪਣੇ ਨਾਲ ਜੁੜਦੀ ਹੈ ਤਾਂ ਵੀ ਸਾਡੇ ਕੁਛ ਨਾ ਕੁਛ ਤਾਂ ਭਰਪਾਈ ਹੋ ਸਕਦੀ ਹੈ। ਜਿੱਥੇ ਦੇ ਤੇਰਾਂ ਸੌ ਵਕੀਲਾਂ ਨੇ ਆਪਣੀ ਫੈਮਿਲੀਆਂ ਇੱਥੇ ਸੈੱਟ ਕੀਤੀਆਂ, ਦੂਰ ਦੂਰ ਤੋਂ ਆ ਕੇ ਇੱਥੇ ਵਸੇ ਨੇ, ਤੇ ਅੱਜ ਇੱਕਦਮ ਜਦੋਂ ਉਹਨਾਂ ਦਾ ਪੰਜਾਹ ਪਰਸੈਂਟ ਵਰਕ ਚਲਿਆ ਜਾਣਾ, ਮੈਨੂੰ ਲੱਗਦਾ ਇਹ ਜਿਹੜੀ ਤਹਿਸੀਲ ਦਾ ਐਡਾ ਵੱਡਾ ਇਨਫਰਾਸਟ੍ਰਕਚਰ ਜ਼ਿਲ੍ਹੇ ਦਾ ਬਣਾਇਆ ਸੀ, ਉਹ ਖਾਲੀ ਹੋ ਜਾਣਾ।
ਕਿਸੇ ਐਮਐਲਏ ਮੰਤਰੀ ਨਾਲ ਕੋਈ ਗੱਲਬਾਤ ਹੋਈ ਆਪਣੇ ਵੱਲੋਂ?
ਐਮਐਲਏ ਸਾਹਿਬ ਤੋਂ ਵੀ ਟਾਈਮ ਲਿਆ ਅਸੀਂ ਨੇ, ਅ, ਹਰਪਾਲ ਸਿੰਘ ਚੀਮਾ ਸਾਡੇ ਵਿੱਤ ਮੰਤਰੀ ਨੇ, ਉਹਨਾਂ ਤੋਂ ਵੀ ਟਾਈਮ ਮੰਗਿਆ ਕਿ ਸਾਨੂੰ ਟਾਈਮ ਦਿਓ, ਤੇ ਨਾਲ ਦੀ ਨਾਲ ਅਸੀਂ ਚੀਮਾ ਸਾਹਿਬ ਰਾਹੀਂ ਮੁੱਖ ਮੰਤਰੀ ਤੱਕ ਵੀ ਟਾਈਮ ਦੀ ਕੋਸ਼ਿਸ਼ ਕਰਦੇ ਹਾਂ ਕਿ ਸੰਗਰੂਰ ਤੁਹਾਡੀ ਆਪਣੀ ਆਪਣਾ ਸ਼ਹਿਰ ਹੈ, ਸੀਐਮ ਸਿਟੀ ਹੈ, ਇਸ ਨੂੰ ਛੋਟੀ ਜਿਹੀ ਇੱਕ ਤਹਿਸੀਲ ਨਾ ਬਣਾਓ, ਇਸ ਨੂੰ ਬਲਕਿ ਮੈਂ ਕਹਿੰਦਾ ਡਿਵੀਜ਼ਨ ਡਿਵੀਜ਼ਨ ਬਣਾਓ, ਪਟਿਆਲੇ ਤਰਜ਼ ਤੇ ਬਣਾਓ। ਦੇਖੋ, ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦਾ, ਪਟਿਆਲੇ ਮਹਾਰਾਜਾ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ, ਪਟਿਆਲੇ ਦੀ ਉਹਨਾਂ ਨੇ ਕਿੰਨਾ ਇਨਫਰਾਸਟ੍ਰਕਚਰ ਲੈ ਕੇ ਆਏ, ਕਿੰਨਾ ਕੁਝ ਕੀਤਾ। ਪ੍ਰਕਾਸ਼ ਸਿੰਘ ਬਾਦਲ ਰਹੇ ਨੇ, ਬਠਿੰਡਾ ਜਾ ਕੇ ਦੇਖੋ, ਬਠਿੰਡੇ ਦੀ ਅੱਜ ਕੀ ਅਮ, ਸਭ ਸਹੂਲਤਾਂ ਨੇ ਉੱਥੇ। ਬਟ ਆਪਣਾ ਸ਼ਹਿਰ ਸੀਐਮ ਸਿਟੀ ਹੋਣ ਦੇ ਬਾਵਜੂਦ ਹਜੇ ਤੱਕ ਆਪਾਂ ਨੂੰ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਹਾਂ ਯਾਰ, ਇੱਥੇ ਕੋਈ ਨਾ ਕੋਈ ਐਸੀ ਚੀਜ਼ ਆ ਰਹੀ ਹੈ ਜਿਹੜੀ ਲੌਂਗ ਟਾਈਮ ਦੇ ਵਿੱਚ ਆਪਣੇ ਸ਼ਹਿਰ ਇੱਕ ਵੱਡਾ ਸ਼ਹਿਰ।
ਫਾਈਨੈਂਸ ਮਿਨਿਸਟਰ ਵੀ ਸੰਗਰੂਰ ਦਾ ਗਾ, ਐਮਐਲਏ ਵੀ ਸੰਗਰੂਰ ਦੀ ਆ, ਤੁਹਾਡੇ ਬਾਰ ਦੇ ਮੈਂਬਰ ਨੇ।
ਬਿਲਕੁਲ, ਸਾਡੇ ਬਾਰ ਦੇ ਮੈਂਬਰ ਨੇ। ਸਾਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਸਾਨੂੰ ਬਿਨਾਂ ਪੁੱਛੇ ਸਰਕਾਰ ਨੇ ਤੇ ਤੁਰੰਤ ਹੀ ਉਸ ਨੂੰ ਮ- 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 ਜੋ ਸੈਸ਼ਨ ਡਿਵੀਜ਼ਨ ਹੈ ਮਲੇਰਕੋਟਲਾ ਬਣਾਤੀ। ਸਾਡਾ ਇੱਕ ਵਾਰੀ ਵੀ ਸਾਨੂੰ ਬੁਲਾ ਕੇ ਨਹੀਂ ਪੁੱਛਿਆ ਕਿ ਭਾਈ ਤੁਹਾਨੂੰ ਇਸ ਨਾਲ ਕੋਈ ਤੁਹਾਡਾ ਕੀ ਹਾਲਾਤ ਹੋਣੇ ਨੇ। ਕੋਈ ਗੱਲ ਨਹੀਂ ਹੋਈ ਤੇ ਸਿੱਧਮ ਸਿੱਧਾ ਸਾਨੂੰ ਨਿਊਜ਼ ਦੇ ਵਿੱਚ ਹੀ ਪਤਾ ਚੱਲਦਾ ਹੈ ਕਿ ਜੀ ਚੱਕ ਕੇ ਜੀ ਉੱਥੇ ਹੁਣ ਸੈਸ਼ਨ ਡਿਵੀਜ਼ਨ ਬਣਨ ਜਾ ਰਹੀ ਹੈ।